ਆ।
ਇਹ ਅਸੀਂ ਨਾ, ਮੈਂ ਤਾਂ ਨਹੀਂ ਤਾਂ ਮੈਂ ਤਾਂ ਵਹੁਟੀ ਸੀ, ਵਹੁਟੀ ਨੇ ਸਵੇਰੇ ਘਾਹ ਪਾਇਆ, ਘਾਹ ਪਾ ਡੇਢ ਕੁ ਵਜੇ ਘਾਹ ਪਾ ਕੇ ਚਲੇ ਗਈ ਉਹ, ਮਤਲਬ ਵੀ ਉਹਨੇ ਅੰਦਰ ਨਹੀਂ ਦੇਖਿਆ।
ਅੱਛਾ, ਸਵੇਰ ਕਿੰਨੇ ਵਜੇ ਦੀ ਗੱਲ ਹੈ ਸਰ? ਜੀ। ਹੂੰ ਹੂੰ
ਮੁੜ ਕੇ ਮੁੜ ਕੇ ਸਾਢੇ ਪੰਜ ਉਹ ਦੁੱਧ ਚੋਣ ਆਈ ਹੈ, ਦੁੱਧ ਚੋਣ ਆਈ ਹੈ, ਦੁੱਧ ਚੋਣ ਦੇਖਿਆ ਅੰਦਰ ਗਏ, ਦੇਖਿਆ ਤਾਂ ਉਹ ਅੰਦਰ ਬੈਠਾ, ਉਹਨੂੰ ਪੂਛ ਸੁੱਜੀ, ਪੂਛ ਸੁੱਜੀ।
ਹੂੰ, ਜੀ ਜੀ। ਮਤਲਬ ਅੰਦਰ ਬੈਠੇ ਤੇ ਅੰਦਰ ਕੋਈ ਹੋਰ ਵੀ ਸੀ, ਪਸ਼ੂ ਵਗੈਰਾ ਵੀ ਸੀ ਕੋਈ ਜਾਂ ਅੰਦਰ ਸੀ?
ਨੇ ਪਸ਼ੂ ਅੰਦਰ ਤੇ ਬੰਨੇ, ਹਾਂ, ਉਹਦੇ ਉਰਲੇ ਪਾਸੇ ਬੰਨੇ ਨੇ ਧੁੱਪ।
ਓਕੇ, ਪਸ਼ੂ ਹੁਣ ਹੈਗੇ ਆ ਅੰਦਰ?
ਹਾਂ, ਗਾਂ ਨਹੀਂ, ਇਹ ਬਾਹਰ ਕੱਢ ਲਈ ਇਹ ਗਾਂ ਸੀ।
ਅੱਛਾ, ਬਾਹਰ ਕੱਢ ਲਈ, ਓਕੇ ਓਕੇ।
ਹਾਂ, ਗਾਂ ਬਚ ਗਈ, ਉਹ ਵੱਛੀ ਦੇ ਦੋਨੇ ਬਾਹਰ ਬੰਨੀ ਆ, ਅੰਦਰ ਬੰਨੀ ਘਾਹ ਪਾ।
ਅੱਛਾ ਅੱਛਾ। ਇਹ ਸਰ ਘਟਨਾ ਮੈਂ ਕਿਹਾ ਕੰਡੀ 'ਚ ਕਾਫੀ ਹੋ ਰਹੀਆਂ ਨੇ, ਕੰਡੀ ਦੇ ਵਿੱਚ
ਹੈਂ, ਇਹ ਕਹਿੰਦੇ ਜ਼ਿਆਦਾ ਹੋਈ ਇਹ, ਮਤਲਬ ਵੀ ਇਹ ਪੰਜ ਛੇ ਦਿਨ ਤੋਂ ਘੁੰਮ ਰਿਹਾ ਇੱਥੇ ਮਤਲਬ।
ਘੁੰਮ ਰਿਹਾ ਸੀ
ਹਾਂ।
ਅੱਜ ਹੀ ਨਾ ਇੱਥੇ ਤੇਂਦੂਆ ਆ ਗਿਆ ਜੀ, ਤੇਂਦੂਆ ਜੀ, ਅਤੇ ਉਹਨੇ ਬਹੁਤ ਪਰੇਸ਼ਾਨ ਕੀਤਾ ਪਿੰਡ ਨੂੰ ਜੀ।
ਤੇਂਦੂਆ। ਜੀ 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 ਜੀ
ਅਤੇ ਅੱਜ ਤੋਂ ਕੋਈ ਪੰਦਰਾਂ ਵੀਹ ਦਿਨ ਹੋ ਗਏ ਜੀ।
ਜੀ
ਫੋਰਸ ਵੱਲੋਂ ਇੱਥੇ ਪਿੰਜਰਾ ਵੀ ਲਗਾਇਆ ਗਿਆ ਜੀ।
ਜੀ।
ਉਹਨਾਂ ਦਾ ਬਹੁਤ ਸਹਿਯੋਗ ਹੈ ਜੀ। ਫੋਰਸ ਮਹਿਕਮੇ ਨੇ, ਮਹਿਕਮਾ ਜਿਹੜਾ ਜੀ ਵਰਲਡ ਵਾਈਡ ਵਾਲਾ ਜੀ,
ਬਿਲਕੁਲ ਬਿਲਕੁਲ ਜੀ। ਅੱਛਾ, ਅ, ਜੇ ਫੋਰੈਸਟ ਡਿਪਾਰਟਮੈਂਟ ਦੀ ਗੱਲ ਕਰੀਏ, ਵਾਟਰ ਲਾਈਫ ਦੀ, ਉਹ ਉਹਨਾਂ ਨੇ ਤਾਂ ਕਾਫੀ ਰੈਸਕਿਊ ਵੀ ਕੀਤੇ ਹੈ ਔਰ ਜਦੋਂ ਵੀ ਉਹਨਾਂ ਨੂੰ ਫੋਨ ਕਰੋ ਆ ਜਾਂਦੇ ਨੇ।
ਉਹਨਾਂ ਨੇ ਬਹੁਤ ਪ- ਪਿਛਲੇ ਹਫ਼ਤੇ ਦਾ ਪਿੰਜਰਾ ਲਾਇਆ ਜੀ, ਆ ਜਾਂਦੇ। ਉਹਨਾਂ ਨੂੰ ਆਪਾਂ ਨੇ ਪਿਛਲੇ ਹਫ਼ਤੇ ਫੋਨ ਕੀਤਾ ਸੀ ਜੀ, ਅਤੇ ਮਹਿਕਮੇ ਵੱਲੋਂ ਬਹੁਤ ਸਹਿਯੋਗ ਹੈ ਜੀ।
ਜੀ ਜੀ
ਉਹਨਾਂ ਪਿਛਲੇ ਹਫ਼ਤੇ ਵੀ ਕੀਤਾ, ਟਰਾਈ ਕੀਤੀ ਜੀ, ਪਰ ਤੰਦੂਆ ਹੱਥ ਨਹੀਂ ਆਇਆ ਜੀ।
ਜੀ ਜੀ।
ਉਸ ਤੋਂ ਬਾਅਦ ਹੁਣ ਇਹ ਇੱਥੇ ਸ਼ੈੱਡ 'ਚ ਵੜ ਗਿਆ ਪਸ਼ੂਆਂ ਵਾਲੇ ਦੇ ਜੀ, ਅਤੇ ਦੁਪਹਿਰ ਦਾ ਉੱਥੇ ਹੈ ਜੀ ਇਹ।
ਠੀਕ ਹੈ, ਠੀਕ।
ਬਸ ਮੈਂ ਪੱਠੇ ਪਾਣ ਆਈ ਸੀਗੀ ਪਸ਼ੂਆਂ ਨੂੰ ਨਾ, ਤੋ ਗਾਂ ਨੂੰ ਪੱਠੇ, ਇਹ ਸਾਢੇ ਕੁ ਬਾਰਾਂ ਦੀ ਗੱਲ ਹੈ।
ਹੂੰ ਹੂੰ ਹੂੰ। ਕਿੰਨੇ ਵਜੇ ਦੀ ਗੱਲ ਹੈ? ਹੂੰ ਹੂੰ ਹੂੰ।
ਤੋ ਫਿਰ ਉਹ ਗਾਂ ਜੀ ਸਾਡੇ ਅੰਦਰ ਲੱਗੇ ਨਾ ਬੰਨਣ ਤੋਂ ਡਰਦੀ ਪਈ ਸੀਗੀ।
ਜੀ।
ਫਿਰ ਮੈਂ ਅੱਗੇ ਹੋ ਕੇ ਦੇਖਿਆ ਤਾਂ ਉਹ ਤੂੜੀ ਦੇ ਉੱਤੇ ਬੈਠਿਆ ਸੀਗਾ ਚੀਤਾ।
ਅ, ਚੀਤਾ, ਮਤਲਬ ਤੇਂਦੂਆ ਜਿਹਨੂੰ ਕਿਹਾ ਸੀ।
ਹਾਂਜੀ ਹਾਂਜੀ।
ਅੱਛਾ, ਫਿਰ ਤੁਸੀਂ ਡਰੇ ਨਹੀਂ?
ਡਰੀ ਤਾਂ ਸੀਗੀ ਵੈਸੇ।
ਹੂੰ।
ਮੈਂ ਆਈ, ਫਿਰ ਮੈਂ ਇੱਧਰ ਗਈ, ਪਹਿਲੇ ਇੱਧਰ ਕੁੜੀ ਵਾਲੇ ਪਾਸੇ ਗਈ ਕਿਸੇ ਨੂੰ ਦੇਖਣ।
ਓਕੇ। ਜੀ ਜੀ। ਅੱਛਾ, ਜਦੋਂ ਤੁਸੀਂ ਅੰਦਰ ਵੜੇ, ਗਾਂ ਤੁਹਾਡੀ ਅੰਦਰ ਸੀ?
ਨਹੀਂ ਨਹੀਂ, ਗਾਂ ਗੁਈ ਸਭ ਬਾਹਰ ਸੀਗੀਆਂ, ਮੈਂ ਤਾਂ ਪੱਠੇ ਪਾਉਂਦੀ ਪਈ ਸੀ।
ਬਾਹਰ ਸੀ, ਅੱਛਾ ਜੀ। ਮਤਲਬ ਇੱਕ ਕਿੱਦਾਂ ਦਾ ਮਾਹੌਲ ਸੀ ਜਦੋਂ ਦੇਖਿਆ ਸੀ ਉਹਨੂੰ?
ਮਾਹੌਲ ਤਾਂ ਪਹਿਲੇ ਵਰਗਾ ਸੀਗਾ, ਡਰ ਨਹੀਂ ਲੱਗਿਆ। ਬਸ ਦੇਖਿਆ ਨਾ ਪਾਸ ਹੋ ਕੇ, ਫਿਰ ਮੈਂ ਸੋਚਿਆ ਕੋਈ ਅਜਗਰ ਵਗੈਰਾ, ਸੱਪ ਵਗੈਰਾ ਬੈਠਿਆ।
ਹੂੰ ਹੂੰ ਹੂੰ।
ਮੈਂ ਅੱਗੇ ਹੋ ਕੇ ਫਿਰ ਦੇਖਿਆ, ਫਿਰ ਉਹਨੇ ਆਪਣੀ ਪੂੰਛ ਚੱਕੀ ਤੇ ਸਿਰ ਚੱਕਿਆ ਉੱਤੇ।
ਸਿਰ ਚੱਕਿਆ,
ਫਿਰ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਕੁਝ ਹੋਰ ਚੀਜ਼ ਹੈ। ਫਿਰ ਮੈਂ ਬਾਹਰ ਨੂੰ ਆਈ ਨੱਠੀ।
ਫਿਰ ਕੁੰਡਾ ਲਾਤਾ?
ਹਾਂਜੀ, ਨਹੀਂ, ਕੁੰਡਾ ਨਹੀਂ ਲਾਇਆ, ਕੁੰਡਾ ਖੁੱਲਾ ਸੀਗਾ, ਖੁੱਲਾ ਸੀਗਾ।
ਹਾਂ, ਕੁੰਡਾ ਖੁੱਲ੍ਹਾ ਸੀ।
ਫਿਰ ਮੈਂ ਮੰਮੀ ਨੂੰ ਕਹਿਣ ਗਈ ਵੀ ਅੰਦਰ ਕੁਝ ਹੈਗਾ।
ਹੂੰ।
ਫਿਰ ਦੋ ਤਿੰਨ ਬੰਦੇ ਹੋਰ ਆਏ, ਫਿਰ ਉਹ ਲੁੱਕ ਗਿਆ ਸੀਗਾ, ਸੁੱਝਿਆ ਨਹੀਂ। ਫਿਰ ਉਹ ਤੋਂ ਬਾਅਦ 'ਚ ਕੁੰਡਾ ਲਾ ਕੇ ਚੱਲ ਗਏ।
ਠੀਕ ਹੈ
ਇਹਦਾ ਜਿਹੜਾ ਸੈੱਟ ਪ੍ਰੋਟੋਕੋਲ ਹੁੰਦਾ ਹੈ ਨਾ, ਉਹ ਡੋਜ਼ ਹੁੰਦੀ ਹੈ ਇਹਦੀ, ਅਤੇ ਉਹ ਜ਼ਾਇਲਾਜ਼ੀਨ ਕੀਟਾਮੀਨ ਦੇ ਨਾਲ ਇਹਨੂੰ ਆਪਣਾ ਸਡੇਟ ਕੀਤਾ ਟਰਾ, ਅਤੇ ਇਹਨੂੰ ਹੁਣ ਆਪਾਂ ਅਰਾਊਂਡ ਹਾਫ ਐਨ ਆਰ ਦੇ ਬਾਅਦ ਤਕਰੀਬਨ ਦੇਣ ਦੇ ਬਾਅਦ ਇਹਨੂੰ ਹੁਣ ਦੁਬਾਰਾ ਅਸੈਸ ਕਰੂੰਗੇ ਕਿ ਜੇ ਤਾਂ ਹੋ ਗਿਆ ਵੈਸੇ ਡੇਟ ਹੈ, ਫਿਰ ਇਹਨੂੰ ਅਗਲੇ ਜਿਹੜਾ ਸਟੈਪ ਹੁੰਦਾ ਇਹਨੂੰ ਆਪਣਾ ਕੇਜ 'ਤੇ ਸ਼ਿਫਟ ਕਰਨ ਦਾ, ਉਹ ਵਾਲਾ ਸਟੈਪ ਕੀਤਾ ਜਾਊਗਾ।
ਜੀ ਜੀ।
ਜੇ ਨਹੀਂ ਹੁੰਦਾ ਤਾਂ ਫਿਰ ਅਸੀਂ ਇਨਕਰੀਮੈਂਟਲ ਡੋਜ਼ ਜਿਹੜੀ ਕੀਟਾਮੀਨ ਦੀ ਹੈ ਉਹ ਫਿਰ ਦੇਣੀ ਪਊਗੀ, ਉਹ ਅਸੈਸ ਕਰਨ ਦੇ ਬਾਅਦ ਹੋਊਗਾ ਹਾਫ ਆਰ ਦੇ।